ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਅ, ਪੁਰਾਣੀ ਯਾਦਾਂ ਦੇ ਨਾਲ ਆਪਾਂ ਜੋੜ ਰਹੇ ਹਾਂ। ਸੋ ਜੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੇ ਪਾਕਿਸਤਾਨ ਦੇ ਟਾਈਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਵੰਡ ਤੋਂ ਪਹਿਲਾਂ ਦੇ ਨਾਲ ਜੁੜੀਆਂ ਯਾਦਾਂ ਜਿਹੜੀ ਅੱਜ ਤੁਹਾਨੂੰ ਸ਼ੋਅ ਕਰ ਰਹੇ ਹਾਂ। ਸੋ ਦੋਸਤੋ, ਇਹ ਪਿੱਛੇ ਤੁਸੀਂ ਦਰਵਾਜ਼ਾ ਹੀ ਦੇਖ ਸਕਦੇ ਹੋ ਵੀ ਕਿੰਨਾ ਪੁਰਾਣਾ ਹੈ। ਘੱਟ ਤੋਂ ਘੱਟ ਵੀ ਇਸ ਦੇ ਅ, ਜਿਹੜੀ ਅ, ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸੌ ਸਾਲ ਤੋਂ ਵੀ ਪੁਰਾਣੀ ਹਵੇਲੀ ਹੈ। ਸੋ ਅੱਜ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ, ਪਿੰਡ ਨਕੇਰੀਆਂ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇਹ ਅ, ਜਗ੍ਹਾ ਮੌਜੂਦ ਹੈ ਤੇ ਹੋ ਸਕਦਾ ਵੀ ਆਪਣੇ ਪਿੰਡਾਂ ਦੇ ਵਿੱਚ ਪੰਜਾਬ 'ਚ ਬਹੁਤ ਜ- ਅ, ਥਾਵਾਂ ਤੇ ਅਜਿਹੀਆਂ ਜਿਹੜੀਆਂ ਅ, ਥਾਵਾਂ ਮੌਜੂਦ ਹਨ। ਤੇ ਆਪਾਂ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਕਿਸ ਤਰ੍ਹਾਂ ਮਤਲਬ ਵੀ ਹੁਣ ਹਾਲਤ ਕਿਹੋ ਜਿਹੀ ਹੈ ਇਹ ਹਵੇਲੀ ਦੀ। ਤੁਸੀਂ ਇਹ ਵੇਖ ਸਕਦੇ ਹੋ ਦੋਸਤੋ, ਅ, ਮਤਲਬ ਵੀ ਇਹਦੀ ਹਾਲਤ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ। ਇਹ ਮਤਲਬ ਐਂਟਰੀ ਗੇਟ ਹੈ, ਪੁਰਾਣੇ ਸਮੇਂ ਦੇ ਵਿੱਚ ਅਜਿਹੇ ਗੇਟ ਹੁੰਦੇ ਸੀ। ਦੋਸਤੋ, ਵੇਖੋ ਕਿਸ ਤਰ੍ਹਾਂ ਮਤਲਬ ਚੋ- ਅ, ਬਾਲੇ ਮਤਲਬ ਕਿਤੋਂ ਕਿਤੋਂ ਡਿੱਗੀ ਵੀ ਹੋਏ ਆ, ਪਰ ਦੇਖੋ ਕਿੰਨੇ ਅ, ਮਜ਼ਬੂਤੀ ਨਾਲ ਜਿਹੜੀ ਇਹ ਅ, ਇਹਨਾਂ ਦੀ ਛੱਤ ਪਹਿਲਾਂ ਛੱਤਾਂ ਬਣਦੀਆਂ ਸੀਗੀਆਂ ਤੇ ਹੁਣ ਤੁਸੀਂ ਵੇਖ ਸਕਦੇ ਹੋ ਵੀ ਇਹਦੀ ਹਾਲਤ ਕੀ ਹੋ ਚੁੱਕੀ ਹੈ, ਵੀ ਇੰਨੀ ਕੁ ਪੁਰਾਣੀ ਇਹ ਹਵੇਲੀ ਹੈ ਵੀ ਸੌ ਸਾਲ ਤੋਂ ਵੀ ਪੁਰਾਣੀ ਮੰਨੀ ਜਾ ਰਹੀ ਹੈ ਦੋਸਤੋ। ਸੋ ਦੋਸਤੋ, ਅ, ਤੁਸੀਂ ਦੇਖ ਸਕਦੇ ਹੋ ਮਤਲਬ ਇਹ ਇਸ ਦੀ ਹਾਲਤ ਜਿਹੜੀ ਹੁਣ ਤਾਂ ਚਲੋ ਮਤਲਬ ਅ, ਕਾਫੀ ਖਸਤਾ ਹਾਲਤ ਹੋ ਚੁੱਕੀ ਹੈ, ਪਰ ਇਹ ਕਾਫੀ ਪੁਰਾਣੇ ਸਮੇਂ ਤੋਂ ਇਦਾਂ ਹੀ ਖੜੇ ਹੋਏ ਨੇ। ਤੁਸੀਂ ਦੋ- ਦੋਸਤੋ ਦੇਖੋ, ਮਤਲਬ ਇਹ ਜਿਹੜੀ ਅ, ਕਲਾਕਾਰੀ ਹੈ, ਜਿਹੜੀ ਕ- ਅ, ਕਲਾਕਾਰੀ ਵਿਖਾਈ ਗਈ ਹੈ, ਜਿਹੜੇ ਵੀ ਅ, ਕਾਰੀਗਰ ਸੀ ਜਿਨ੍ਹਾਂ ਨੇ ਇਹਨਾਂ ਨੂੰ ਮ- ਬਣਾਇਆ ਜਾਂ ਕੁਛ ਵੀ, ਪਰ ਪੁਰਾਣੇ ਸਮੇਂ ਦੇ ਵਿੱਚ ਵੇਖੋ ਵੀ ਇਸ ਤਰ੍ਹਾਂ ਦੀ ਕਰਾ ਅ, ਕਲਾਕਾਰੀ ਨੂੰ ਨਿਛਾਰਿਆ ਜਾਂਦਾ ਸੀਗਾ ਤੇ ਲੋਕ ਵੀ ਅਜਿਹੇ ਹੀ ਘਰ ਬਣਾਉਂਦੇ ਸੀ। ਤੇ ਤੁਸੀਂ ਵੇਖੋ ਵੀ ਇਹ ਅ, ਕਿੰਨਾ ਸੋਹਣਾ ਮਤਲਬ ਵੇਖਣ ਨੂੰ ਲੱਗ ਰਿਹਾ, ਪਰ ਹੁਣ ਇਹਦੀ ਹਾਲਤ ਥੋੜ੍ਹੀ ਜਿਹੀ ਅ, ਅਜਿਹੀ ਹੋ ਚੁੱਕੀ ਹੈ ਵੀ ਕਾਫੀ ਪੁਰਾਣਾ ਸ- ਦੋਸਤੋ। ਸੋ ਇਹ ਅ, ਘੱਟ ਉੱਨੀ ਸੌ ਸੰਤਾਲੀ ਤੋਂ ਵੰਡ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਆਪਾਂ ਗੱਲ ਕਰੀਏ ਤਾਂ ਉਸ ਤੋਂ ਵੀ ਇਹ ਬਹੁਤ ਸਮਾਂ ਪੁਰਾਣਾ ਹੈ। ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਅ, ਕਿੰਨੀ ਮਤਲਬ ਪੰਜਾਬ ਦੇ ਵਿੱਚ ਇਹ ਅਜਿਹੀਆਂ ਜਗ੍ਹਾ ਬਹੁਤ ਘੱਟ ਨੇ, ਹੁਣ ਤਾਂ ਬਹੁਤ ਘੱਟ ਮਿਲਦੇ ਆ ਕਿ ਲੋਕਾਂ ਨੇ ਇਹਨਾਂ ਨੂੰ ਢਾਹ ਕੇ ਨਵੇਂ ਘਰ ਬਣਾ ਲਏ ਜਾਂ ਕੁਛ ਵੀ ਹੈ, ਪਰ ਇਹ ਅ, ਪਿੰਡ ਦੇ ਵਿੱਚ ਅੱਜ ਵੀ ਇਹ ਅ, ਸਥਾਨ ਮੌਜੂਦ ਹੈ। ਤਾਂ ਤੁਸੀਂ ਦੇਖੋ ਵੀ ਇੱਧਰ ਵੀ ਦੇਖ ਸਕਦੇ ਹੋ, ਪਿੱਛੇ ਵੀ ਇੱਕ ਘਰ ਹੈ ਤੇ ਇੱਧਰ ਨਾਲ ਹੀ ਆਪਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਉਹ ਵੀ ਪੁਰਾਣੇ ਸਮੇਂ ਤੋਂ ਹੀ ਨਿਤਾਸ਼ੀ ਹੋਈ ਹੈ। ਸੋ ਅੱਗੇ ਲੈ ਕੇ ਚੱਲਦੇ ਹਾਂ, ਮੈਂ ਤੁਹਾਨੂੰ ਕੁਝ ਹੋਰ ਵੀ ਦਿਖਾਉਣਾ ਇੱਥੇ। ਸੋ ਦੋਸਤੋ, ਇਹ ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਇਹ ਸਥਾਨ ਦਿਖਾਉਣ ਲਈ ਆਪਾਂ ਬਣਾ ਰਹੇ ਸੀ। ਸੋ ਦੋਸਤੋ, ਆਪਾਂ ਇੱਥੇ ਪੌੜੀਆਂ ਬਣੀਆਂ ਹੋਈਆਂ, ਆਪਾਂ ਉੱਪਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਵੀ ਹਾਲਤ ਠੀਕ ਹੋਵੇ, ਪਰ ਇੱਧਰੋਂ ਦੀ ਤੁਹਾਨੂੰ ਸਾਹਮਣੇ ਤੋਂ ਗੁਰਦੁਆਰੇ ਦੀ ਇਮਾਰਤ ਵੀ ਵਧੀਆ ਤਰੀਕੇ ਨਾਲ ਦਿਖਾ ਦਾਂਗੇ, ਜਿਹੜੀ ਕਿ ਪੁਰਾਣੇ ਸਮੇਂ ਤੋਂ ਜਿਹੜੀ ਕਾਫੀ ਸੌ ਸਾਲ ਤੋਂ ਵੀ ਪੁਰਾਣਾ ਸਮ ਅ, ਜ਼ਿਆਦਾ ਟਾਈਮ ਹੋ ਚੁੱਕਿਆ ਹੈ ਇਸ ਇਮਾਰਤ ਨੂੰ ਅ, ਨਿਸ਼ਾਰੇ ਹੋਏ। ਸੋ ਦੋਸਤੋ, ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ। ਦੇਖ ਸੋ ਦੋਸਤੋ, ਆਪਾਂ ਉੱਪਰ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ, ਦੇਖਦੇ ਆ ਵੀ ਇਹ ਵੇਖੋ ਦੋਸਤੋ ਕਿਸ ਤਰ੍ਹਾਂ ਦਾ ਜਿਹੜਾ ਦ੍ਰਿਸ਼ ਹੈ। ਇਸ ਪਾਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਕਿ ਤੁਹਾਨੂੰ ਸਾਹਮਣੇ ਦਿਖ ਰਹੀ ਹੈ। ਇਹ ਤੁਸੀਂ ਵੇਖ ਲਓ ਵੀ ਪੁਰਾਣੇ ਘਰ ਕਾਫੀ, ਮਤਲਬ ਵੀ ਇਹ ਹਵੇਲੀ ਹੈ, ਇਹ ਨੰਬਰਦਾਰਾਂ ਦੀ ਹਵੇਲੀ ਵੱਜਦੀ ਹੈ ਪਿੰਡ ਨੁਕੇਰੀਆਂ ਦੇ ਵਿੱਚ। ਸੋ ਦੋਸਤੋ, ਸਾਰਾ ਹੀ ਖਾਲੀ ਪਿਆ, ਇੱਕ ਇੱਕਦਮ ਇੱਦਾਂ ਲੱਗਦਾ ਜਿੱਦਾਂ ਮਤਲਬ ਵੀ ਉਜਾੜ ਜੀ ਬਣੀ ਹੋਈ ਹੈ, ਪਰ ਕਿਸੇ ਟਾਈਮ ਇਸ ਇਸ 'ਤੇ ਰੌਣਕਾਂ ਲੱਗਦੀਆਂ ਸੀ, ਕਾਫੀ ਲੋਕ ਇੱਥੇ ਹੁੰਦੇ ਸੀਗੇ। ਅਤੇ ਆਹ ਤੁਸੀਂ ਦੇਖ ਲਓ ਦੋਸਤੋ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਪਿੱਛੇ ਇਹ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਇਹਦੀ ਛੱਤ ਡਿੱਗੀ ਹੋਈ ਹੈ। ਸੋ ਦੋਸਤੋ, ਆਪਣਾ ਇਹ ਮਕਸਦ ਸੀ ਵੀ ਤੁਹਾਨੂੰ ਇਸ ਬਾਰੇ ਜਾਣ ਜਾਣੂ ਕਰਵਾਉਣਾ। ਸੋ ਦੋਸਤੋ, ਇਹ ਦੇਖੋ ਤੁਸੀਂ, ਮਤਲਬ ਇਹ ਜਿਹੜੀ ਇੱਟ ਹੈ, ਇਹ ਇੱਟਾਂ ਵੀ ਅੱਜ ਦੇ ਟਾਈਮ ਵਿੱਚ ਤਾਂ ਇਹਨਾਂ ਦੀ ਮਤਲਬ ਇਹ ਆਪਾਂ ਨੂੰ ਕਿਤੇ ਵੀ ਨਹੀਂ ਮਿਲਦੀਆਂ। ਸੋ ਦੋਸਤੋ, ਪੁਰਾਣੇ ਸਮੇਂ ਦੇ ਵਿੱਚ ਜਿਹੜਾ ਮੌਜੂਦ ਹੈ, ਇਹ ਦੀਵਾਰਾਂ ਖੜੀਆਂ ਹੋਈਆਂ ਤਾਂ ਇਹਨਾਂ ਇੱਟਾਂ ਦੀ ਮਜ਼ਬੂਤੀ ਇਹਨਾਂ ਦੇ ਸਦਕਾ ਹੀ ਖੜੀਆਂ ਹੋਈਆਂ ਦੋਸਤੋ। ਬਾਕੀ ਤੁਸੀਂ ਦੇਖ ਲਓ, ਤਾਂ ਇਹ ਦਰਵਾਜ਼ੇ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਪੁਰਾਣੇ ਟਾਈਮ ਦੇ ਵਿੱਚ ਕੁਝ ਇਸ ਤਰ੍ਹਾਂ ਦਰਵਾਜ਼ੇ ਹੁੰਦੇ ਸੀ, ਪਰ ਦੇਖੋ ਇਹ ਲੱਕੜ ਕਾਫੀ ਮਜ਼ਬੂਤ ਹੈ ਦੋਸਤੋ, ਅਜੇ ਤੱਕ ਵੀ ਟਿਕੀ ਹੋਈ ਹੈ ਤੇ ਬਿਲਕੁਲ ਵੀ ਮਤਲਬ ਥੋੜ੍ਹੀ ਬਹੁਤ ਇਹਦੀ ਹਾਲਤ ਖਰਾਬ ਹੈ, ਪਰ ਦੇਖੋ ਵੀ ਸੌ ਸਾਲ ਤੋਂ ਵੀ ਪੁਰਾਣਾ ਇਹ ਦਰਵਾਜ਼ਾ, ਪਰ ਅੱਜ ਵੀ ਇਹ ਸਹੀ ਹਾਲਤ ਦੇ ਵਿੱਚ ਖੜਾ ਹੋਇਆ। ਇਹ ਇਸ ਕਰਕੇ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਇਸ ਦੀ ਕਾਰੀਗਰੀ ਸੀ, ਜਿਹੜੇ ਇਸ ਦਾ ਮਟੀਰੀਅਲ ਵਰਤਿਆ ਜਾਂਦਾ ਸੀ, ਉਹ ਕਾਫੀ ਮਜ਼ਬੂਤ ਅਤੇ ਕਾਫੀ ਸੋਹਣਾ, ਮਤਲਬ ਵਧੀਆ ਤਰੀਕੇ ਨਾਲ ਇਸ ਨੂੰ ਬਣਾਇਆ ਜਾਂਦਾ ਸੀਗਾ। ਸੋ ਦੋਸਤੋ, ਤੁਸੀਂ ਪਿੱਛੇ ਦੇਖ ਰਹੇ ਹੋ ਵੀ ਇਹ ਪੁਰਾਣੀ ਪੁਰਾਣੀਆਂ ਇਮਾਰਤਾਂ ਜਿਹੜੀ ਅੱਜ ਤੁਹਾਨੂੰ ਪਿੰਡ ਨੁਕੇਰੀਆਂ ਦੇ ਵਿੱਚ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਆਪਾਂ ਨੇ। ਸੋ ਦੋਸਤੋ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕੁਝ ਹੋਰ ਵੀ, ਮਤਲਬ ਇਸ ਪਾਸੇ ਜਿਹੜੀ ਆਪਾਂ। ਹਾਂਜੀ, ਤਾਂ ਤੁਸੀਂ ਪਿੱਛੇ ਦੇਖ ਲਓ ਦੋਸਤੋ, ਮਤਲਬ ਵੀ ਇਹ ਕੁਛ ਦੀਵਾਰਾਂ ਖੜੀਆਂ ਹੋਈਆਂ, ਕੁਛ ਪੱਟ ਦਿੱਤੀਆਂ ਗਈਆਂ, ਕੋਈ ਆਪਣੇ ਹੁਣ ਦੇ ਟਾਈਮ ਲਈ ਆਪਾਂ ਆਪਦੀ ਜਗ੍ਹਾ ਵਰਤੋਂ ਵਿੱਚ ਲਿਆਂਦੀ ਗਈ ਹੈ। ਸੋ ਦੋਸਤੋ, ਆਪਣਾ ਸਿਰਫ ਇਹੀ ਮਕਸਦ ਸੀ ਵੀ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣਾ ਵੀ ਕੁਛ ਪਿੰਡਾਂ ਦੇ ਵਿੱਚ ਅਜੇ ਵੀ ਪੁਰਾਣੇ ਪੰਜਾਬ ਦੀਆਂ ਨਿਸ਼ਾਨੀਆਂ ਮੌਜੂਦ ਨੇ। ਸੋ ਇਸੇ ਦੇ ਤਹਿਤ ਮੈਂ ਤੁਹਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਜਿਨ੍ਹਾਂ ਨੂੰ ਵੀ ਵਧੀਆ ਲੱਗਦਾ, ਪੁਰਾਣੇ ਬਜ਼ੁਰਗਾਂ ਨੂੰ ਇਹਨਾਂ ਚੀਜ਼ਾਂ ਬਾਰੇ ਕਾਫੀ ਨੌਲੇਜ ਹੁੰਦੀ, ਕਾਫੀ ਜਾਣਕਾਰੀ ਹੁੰਦੀ ਹੈ। ਸੋ ਉਹਨਾਂ ਤੱਕ ਵੀਡੀਓ ਨੂੰ ਪਹੁੰਚਾਓ, ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਵੀ ਕੁਛ ਪੁਰਾਣੀਆਂ ਯਾਦਾਂ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਲਾਈਕ ਕਮੈਂਟ ਕਰ ਦਿਓ ਅਤੇ ਪੇਜ ਫੋਲੋ ਕਰ ਲਿਓ ਦੋਸਤੋ। ਸੋ ਧੰਨਵਾਦ ਸਾਰੇ ਸਾਥੀਆਂ।